ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਹੋਊ। ਦਮ ਰੱਖਦੀ ਆ ਨਾ ਬੰਦਾ ਬਣਾਉਣ ਦੀ, ਪਾ ਕੇ ਦਿਖਾ, ਵਿਚਾਲੋਂ ਪਾੜੂੰਗੀ ਜਾ ਕੇ। ਤਾਂ ਤੁਸੀਂ ਚਿਪਕ ਚਿਪਕ ਕੇ ਵੀਡੀਓਜ਼ ਪਾਉਂਦੇ ਹੋ, ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ ਹੈ? 10 ਦਿਨ ਦੇ ਵਿੱਚ ਇਹ ਹੋਣ ਵਾਲਾ ਕਿ ਮੈਂ ਜਾ ਰਹੀ ਹਾਂ ਬੰਬੇ, ਤੇ ਜੋ ਉਹਦੇ ਨਾਲ ਹੋਣਾ ਲਾਈਫ ਦੇ ਵਿੱਚ ਉਹਦੀ, ਉਹਨੂੰ ਚਾਹੇ ਜਾਨ ਤੋਂ ਮਾਰਾਂ ਚਾਹੇ ਕੁਛ ਆ, ਲਾਈਵ ਕਰੂੰ।
ਇੱਕ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਕੰਮ ਕਹਿ ਸਕਦੇ ਵੀ ਕੰਮ ਗਰਮੋ ਗਰਮੀ ਹੋਇਆ ਪਿਆ।
ਦਾ 1.5 ਸਾਲ ਬੰਦਾ ਰਹਿ ਰਿਹਾ ਆ ਲਿਵਿੰਗ ਰਿਲੇਸ਼ਨ ਦੇ ਵਿੱਚ, ਸਾਡੀ ਦੋਨੋਂ ਫੈਮਿਲੀਜ਼ ਨੂੰ ਪਤਾ ਆ, ਸਭ ਕੁਛ ਆ, ਮੈਰਿਜ ਤੱਕ ਗੱਲ ਜਾਂਦੀ ਆ। ਇੱਕ ਬੰਦਾ ਭੈਣ ਤੋਂ ਕਹਿ ਕੇ ਰਿਸ਼ਤਾ ਤੋੜ ਦਿੰਦਾ ਆ। ਬਸ ਦੱਸਣ ਤੋਂ ਬਾਅਦ ਇੱਕਦਮ ਬੰਦਾ ਮੂਵ ਔਨ ਹੁੰਦਾ, ਇੱਕ ਸਿਸਟਰ ਬਣ ਕੇ ਕਹਿੰਦਾ ਕਿ ਭੈਣ ਬਣੇ ਮੈਨੂੰ ਫੋਨ ਨਾ ਕਰ, ਉਹ ਕੁੜੀ ਤੇ ਕੀ ਬੀਤਦੀ ਹੋਊਗੀ?
ਮੈਂ ਇੱਕ Interview ਸੁਣੀ ਸੀਗੀ ਸੁੱਖ ਰਤੀਆ ਦੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਉਹਨੂੰ ਭੈਣ ਨਹੀਂ ਕਿਹਾ।
ਕਿਹਾ ਉਹਨਾਂ ਨੇ, ਜਦ ਮੈਂ ਉਹਨਾਂ ਨੂੰ ਕਾਲ ਕੀਤੀ ਆ, ਮੈਨੂੰ ਕਹਿੰਦਾ ਭੈਣ ਬਣੇ ਫੋਨ ਨਾ ਕਰ। ਉਹਨਾਂ ਨਾਲ ਮੇਰੀ ਗੱਲ ਹੋਈ ਆ ਕਿ ਮੈਨੂੰ ਸੁਣਨ ਦੇ ਵਿੱਚ ਆਇਆ ਸੀਗਾ ਕਿ ਤੈਨੂੰ ਨਾ ਉਹ ਮੈਰਿਜ ਕਰਾਉਣ ਲੱਗਿਆ। ਦੇ ਜਿਹੜੇ ਬੈਸਟ ਫਰੈਂਡ ਲਾ ਲਓ, ਭਰਾ ਲਾ ਲਓ ਛੋਟੇ, ਉਹਨਾਂ ਨੇ ਦੱਸਿਆ ਸੀਗਾ।
ਉਹ ਤਾਂ ਕਹਿੰਦੇ ਕਿ ਸਾਡਾ ਕੰਟਰੈਕਟ ਹੋਇਆ ਪਿਆ ਸਿਰਫ।
ਕੰਟਰੈਕਟ ਫਿਰ ਦਿਖਾਉਣ ਨਾ ਕੰਟਰੈਕਟ, ਇਹੋ ਜਿਹਾ ਕਿਹੜਾ ਕੰਟਰੈਕਟ ਹੁੰਦਾ? ਤੁਸੀਂ ਚਿਪਕ ਚਿਪਕ ਕੇ ਵੀਡੀਓਜ਼ ਪਾਉਂਦੇ ਹੋ, ਕਲੋਜ਼ ਤੁਸੀਂ ਇੰਨੇ ਹੁੰਦੇ ਹੋ, ਰਾਤ ਨੂੰ ਇਕੱਠੇ ਸੌਂਦੇ, ਇਹੋ ਜਿਹਾ ਕਿਹੜਾ ਕੰਟਰੈਕਟ ਹੈ? ਡਰੇ ਤੋਂ ਇੰਨੇ ਬੈਠੇ ਆ, ਜੇ ਹਿੰਮਤ ਹੈ ਤੇ ਚੰਡੀਗੜ੍ਹ ਵੜ ਕੇ ਦਿਖਾਉਣ। ਚੰਡੀਗੜ੍ਹ ਛੱਡ, ਮੈਂ ਤਾਂ ਕਹਿੰਦੀ ਦਿੱਲੀ ਵੜ ਜਾਣ।
ਤੁਸੀਂ ਸੁਸਾਈਡ ਕਰਨ ਬਾਰੇ ਸੋਚ ਰਹੇ ਹੋ?
ਸੁਸਾਈਡ ਹੋਊਗਾ, ਜ਼ਰੂਰ ਹੋਊਗਾ। ਮੈਨੂੰ ਇਕੱਲੇ ਕਿਤੇ ਵੀ ਨਹੀਂ ਰੱਖਦੇ। ਮੈਨੂੰ ਤਾਂ ਇੱਕ ਮੌਕਾ ਮਿਲੇ ਮੈਨੂੰ ਇਕੱਲੀ ਬਹਿਣ ਦਾ, ਸੁਸਾਈਡ ਪੱਕਾ ਹੋਊਗਾ, 100% ਹੋਊਗਾ। ਸ਼ਰਤ ਸ਼ਰਤ ਦੇ ਵਿੱਚ ਕਹਿ ਦਿੰਦੇ, ਜਦੋਂ ਮਾੜੀ ਕਿਸਮਤ ਹੁੰਦੀ ਪਤਾ ਨਹੀਂ ਲੱਗਦਾ, ਬਸ ਉਹ ਮੇਰੀ ਮਾੜੀ ਕਿਸਮਤ ਸੀਗੀ।
ਤੇ ਕਿਤੇ ਨਾ ਕਿਤੇ ਇਹ ਵੀ ਰੀਲਾਂ ਤੋਂ ਆਉਂਦਾ ਹੈ ਕਿ ਹੁਣ ਇਹਨੂੰ ਵਿਆਹ ਤੋਂ ਬਾਅਦ ਜਦੋਂ ਹੁਣ ਇਹਨਾਂ ਬੱਚਾ ਵੀ ਹੋਇਆ, ਬੱਚੇ ਤੋਂ ਬਾਅਦ ਹੁਣ ਇਹਨੂੰ ਆਸ਼ਕੀ ਸੁੱਝੀ ਹੈ।
ਆਸ਼ਕੀ ਸੁੱਝੇ ਜਦੋਂ ਆਪਾਂ ਬੰਦੇ ਨੂੰ ਦੱਸ ਦਿੰਦੇ ਆ, ਜਦੋਂ ਉਮਰ 13 ਸਾਲ ਦੀ ਉਮਰ ਦੇ ਵਿੱਚ ਕੀ ਹੁੰਦਾ, 16 17 ਸਾਲ ਦੀ ਉਮਰ 'ਚ ਮੇਰੇ ਕੋਲ ਬੇਟਾ ਹੋ ਰਿਹਾ, ਤਾਂ ਉਹਨਾਂ ਨੇ ਇੱਕ ਮੈਨੂੰ ਵਿਆਹ ਹੀ ਨਹੀਂ ਕੀਤਾ ਸੀਗਾ, ਮੈਨੂੰ ਇੱਕ ਵੇਚਿਆ ਗਿਆ ਸੀਗਾ ਸਿਰਫ ਇੱਕ ਜ਼ਮੀਨ ਪਿੱਛੇ, ਵੀ ਕੱਲ੍ਹ ਨੂੰ ਜ਼ਮੀਨ ਵੱਲ ਮੂੰਹ ਨਾ ਕਰੇ। ਸ਼ਾਇਦ ਅਗਰ ਜੇ ਮੇਰੇ ਫਾਦਰ ਸਾਹਿਬ ਹੁੰਦੇ, ਮੈਂ ਤਾਂ ਸਾਹਮਣੇ ਜਾ ਕੇ ਮੂਹਰੇ ਰੱਖ ਦਿੰਦੀ ਕਿ ਹਾਂ ਕਿ ਡੈਡ ਇੱਦਾਂ ਕਰਕੇ ਗੱਲ ਆ। ਮੈਨੂੰ ਪਤਾ ਮੇਰੇ ਫਾਦਰ ਸਾਹਿਬ ਨੇ ਕਦੇ ਮੇਰੀ ਗੱਲ ਨਹੀਂ ਮੋੜਨੀ ਸੀ। ਮੈਨੂੰ ਕਈ ਕਹਿ ਦਿੰਦੇ ਆ, ਮੈਂ ਪਿਛਲੇ ਪੋਡਕਾਸਟ ਦੇ ਵਿੱਚ ਦੱਸਿਆ ਸੀਗਾ ਕਿ ਸੁੱਖ ਰਤੀ ਜਦੋਂ ਆਇਆ ਸੀਗਾ, ਮੇਰਾ ਅਬੋਰਸ਼ਨ ਕਰਵਾ ਕੇ ਗਿਆ ਸੀ।
ਉਸ ਤੋਂ ਬਾਅਦ
ਕਈ ਮੁੱਦਾ ਚੱਕ ਰਹੇ ਨੇ, ਕਿਉਂ ਬਈ ਪ੍ਰੈਗਨੈਂਟ ਹੋਣਾ ਕੋਈ ਗਲਤ ਗੱਲ ਆ? ਤੁਸੀਂ ਵੀ ਤਾਂ ਕਿਸੇ ਦੇ ਕੁੱਖੋਂ ਜੰਮੇ ਹੋਏ ਹੋ।
ਅੱਜ ਸੁੱਖ ਰਤੀਆ ਨੂੰ ਪਹਿਲਾਂ ਜਿਵੇਂ ਤੁਸੀਂ ਪਿਆਰ ਕਰਦੇ ਸੀ, ਅੱਜ ਵੀ ਓਨਾ ਹੀ ਪਿਆਰ ਆ?
ਕਰਦੀ ਆ। ਆਹ ਜਿਹੜੀ ਉਹਦੇ ਨਾਲ ਵੀਡੀਓਜ਼ ਪਾਉਂਦੀ ਆ, ਉਹਨੂੰ ਵੀ ਦੱਸਣਾ ਚਾਹੁੰਦੀ ਆ, ਜੇ ਭੈਣ ਤੂੰ ਕਿਸੇ ਦਾ ਘਰ ਖਰਾਬ ਕਰੇਂਗੀ ਤਾਂ ਤੇਰਾ ਵੀ ਉੱਜੜੂਗਾ। ਜੇ ਤੂੰ ਬਾਹਲੀ ਹਵਾ ਲੈਣੀ ਹੈ ਕਿ ਸੁੱਖ ਰਤੀਏ ਨਾਲ ਮੇਰੀ ਇੱਕ ਇੰਸਟਾਗ੍ਰਾਮ ਵਾਲੇ ਨਾਲ ਗੱਲ ਹੋ ਗਈ, ਭੈਣੇ ਕੋਈ ਚੱਕਰ ਨਹੀਂ, ਜੀ ਸੱਦ ਕੇ ਕਰ, ਜੋ ਚੀਜ਼ ਮੇਰੇ ਨਾਲ ਹੋਈ ਉਹ ਤੇਰੇ ਨਾਲ ਵੀ ਹੋਊਗੀ।
ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਹੈ ਕਿ ਮੈਂ ਕਿਤੇ ਘਰੋਂ ਲੰਘ ਗਈ ਹਾਂ।
ਨੰਗੀ ਆ ਤੂੰ, ਸਿਰਫ ਇੱਕ ਤੇਰੇ ਕੋਲ ਘਰ ਆ, ਉਹ ਵੀ ਕਿਹਨੇ ਪਾਇਆ? ਤੇਰੇ ਪਿਓ ਨੇ ਪਾਇਆ। ਉਹਨੇ ਆਪਦੇ ਪਿਓ ਦੀ ਨਹੀਂ ਇੱਜ਼ਤ ਕਰਦਾ, ਆਪਣੇ ਪਿਓ ਨੂੰ ਵੀ ਕੁੱਟ ਦਿੰਦਾ ਤਾਂ ਇਹ।